ਖਬਰ ਹੁਸ਼ਿਆਰਪੁਰ ਦੇ ਵਾਰਡ ਨੰਬਰ 6 ਅਧੀਨ ਆਉਂਦੇ ਮੁਹੱਲਾ ਗੁਰੂ ਨਾਨਕ ਨਗਰ ਤੋਂ ਹੈ, ਜਿੱਥੋਂ ਦੀ ਰਹਿਣ ਵਾਲੀ ਇੱਕ ਬਜ਼ੁਰਗ ਮਾਤਾ ਨੂੰ ਬਾਬੇ ਦੇ ਭੇਸ 'ਚ ਆਇਆ ਠੱਗ ਵਿਅਕਤੀ ਲੁੱਟ ਕੇ ਫਰਾਰ ਹੋ ਗਿਆ। ਹਾਲਾਂਕਿ ਉਕਤ ਠੱਗ ਦੀ CCTV video ਵੀ ਸਾਹਮਣੇ ਆਈ ਹੈ, ਜਿਸ ਵਿੱਚ ਵੇਖਿਆ ਜਾ ਸਕਦਾ ਹੈ ਕਿ ਚਿੱਟੇ ਰੰਗ ਦੇ ਲਿਬਾਸ 'ਚ ਆਇਆ ਇੱਕ ਵਿਅਕਤੀ, ਜੋ ਕਿ ਆਪਣੇ ਆਪ ਨੂੰ ਕੋਈ ਸੰਤ ਮਹਾਪੁਰਸ਼ ਦੱਸਦਾ ਸੀ, ਗ੍ਰੀਨ ਵਿਊ ਪਾਰਕ ਨਜ਼ਦੀਕ ਤੋਂ ਇੱਕ ਬਜ਼ੁਰਗ ਮਹਿਲਾ ਤੋਂ ਸੋਨੇ ਦੀ ਮੁੰਦੀ ਠੱਗ ਕੇ ਫਰਾਰ ਹੋ ਗਿਆ। ਘਟਨਾ ਤੋਂ ਬਾਅਦ ਥਾਣਾ ਸਿਟੀ ਪੁਲਿਸ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬਜ਼ੁਰਗ ਮਹਿਲਾ ਸਤਵਿੰਦਰ ਨੇ ਦੱਸਿਆ ਕਿ ਉਹ ਸ਼ਨੀਵਾਰ ਨੂੰ ਬੈਂਕ 'ਚ ਕੰਮ ਕਰਵਾਉਣ ਲਈ ਜਾ ਰਹੀ ਸੀ ਤਾਂ ਇਸ ਦੌਰਾਨ ਇੱਕ ਚਿੱਟੇ ਰੰਗ ਦੇ ਕੱਪੜਿਆਂ 'ਚ ਆਇਆ ਉੱਚਾ ਲੰਬਾ ਵਿਅਕਤੀ ਉਸ ਕੋਲੋਂ ਗੁਰੂ ਘਰ ਦਾ ਪਤਾ ਪੁੱਛਣ ਲੱਗਿਆ ਤਾਂ ਉਸ ਵੱਲੋਂ ਜਾਣਕਾਰੀ ਨਾ ਹੋਣ ਦੀ ਗੱਲ ਕਹਿ ਦਿੱਤੀ ਤੇ ਉੱਥੋਂ ਤੁਰ ਪਈ। ਤੇ ਇਸ ਦੌਰਾਨ ਸਾਹਮਣੇ ਤੋਂ ਮੋਟਰਸਾਈਕਲ ਤੇ ਆਏ ਇੱਕ ਹੋਰ ਵਿਅਕਤੀ ਵੱਲੋਂ ਕਿਹਾ ਗਿਆ ਕਿ ਇਹ ਬਹੁਤ ਵੱਡੇ ਸੰਤ ਨੇ ਤੇ ਤੁਸੀਂ ਬਿਮਾਰ ਰਹਿੰਦੇ ਹੋ ਤੇ ਤੁਹਾਨੂੰ ਠੀਕ ਕਰ ਸਕਦੇ ਨੇ, ਜਿਸ ਤੋਂ ਬਾਅਦ ਉਕਤ ਠੱਗ ਨਕਲੀ ਬਾਬੇ ਵੱਲੋਂ ਉਸ ਨੂੰ ਗੱਲਾਂ 'ਚ ਲੈ ਕੇ ਸੋਨੇ ਦੀ ਮੁੰਦੀ ਉਤਰਵਾ ਲਈ ਤੇ ਇੱਕ ਰੁਮਾਲ ਉਸ ਨੂੰ ਦੇ ਦਿੱਤਾ ਤੇ ਜਦੋਂ ਮਹਿਲਾ ਵੱਲੋਂ ਰੁਮਾਲ ਵੇਖਿਆ ਗਿਆ ਤਾਂ ਉਸ ਵਿੱਚ ਮੁੰਦਰੀ ਨਹੀਂ ਸੀ। ਪੀੜਤ ਮਹਿਲਾ ਨੇ ਦੱਸਿਆ ਕਿ ਉਸ ਦਾ 30,000 ਰੁਪਏ ਦੇ ਕਰੀਬ ਦਾ ਨੁਕਸਾਨ ਹੋਇਆ ਤੇ ਉਹਨਾਂ ਪੁਲਿਸ ਤੋਂ ਉਕਤ ਦੋਵੇਂ ਠੱਗਾਂ ਨੂੰ ਕਾਬੂ ਕਰਨ ਦੀ ਮੰਗ ਕੀਤੀ ਹੈ। ਹੁਸ਼ਿਆਰਪੁਰ ਦੇ ਉਸ ਦੇ ਨਾਲ ਚੇਤਨ ਕਸ਼ਯਪ ਦੀ ਰਿਪੋਰਟ।
ਕਿਆ ਨਾਮ ਹੈ ਆਂਟੀ ਜੀ?
ਸਤਵਿੰਦਰ।
ਇਹ ਕਿੱਥੋਂ ਦੇ ਰਹਿਣ ਵਾਲੇ ਹੋ?
ਗੁਰੂ ਨਾਨਕ ਨਗਰ, ਹੁਸ਼ਿਆਰਪੁਰ।
ਠੀਕ ਹੈ ਜੀ। ਇਹ ਸ਼ਨੀਵਾਰ ਤੁਸੀਂ ਬੈਂਕ ਜਾ ਰਹੇ ਸੀ ਤਾਂ ਕੀ ਤੁਹਾਡੇ ਨਾਲ ਅਣਹੋਣੀ ਹੋਈ ਹੈ ਜੀ?
ਇਹ ਇੱਕ ਨਾ ਬੰਦਾ ਸੀਗਾ, ਚਿੱਟੇ ਉਹਨੇ ਕੱਪੜੇ ਪਾਏ ਸੀਗੇ ਔਰ ਬਲੈਕ ਐਂਡ ਵਾਈਟ ਉੱਤੇ ਸਿਰ 'ਤੇ ਤੌਲੀਆ ਜਿਹਾ ਜਿਹੜਾ ਸੀ ਉਹ ਗਲੇ 'ਚ ਲਪੇਟਿਆ ਸੀਗਾ ਅਤੇ ਮੈਨੂੰ ਪੁੱਛਦਾ ਕਿ ਸ਼੍ਰੀ ਚੰਦ ਦਾ ਗੁਰਦੁਆਰਾ ਕਿਹੜਾ? ਮੈਂ ਕਿਹਾ ਮੈਨੂੰ ਨਹੀਂ ਪਤਾ। ਮੈਂ ਅੱਗੇ ਲੰਘ ਗਈ। ਉਸ ਤੋਂ ਬਾਅਦ ਉਹ ਅਤੇ ਮੈਂ ਇਗਨੋਰ ਵੀ ਨਹੀਂ, ਮੈਂ ਉਹਨੂੰ ਉੱਦਾਂ ਦੇਖ ਕੇ ਚੱਲ ਗਈ। ਮੈਨੂੰ ਪਤਾ ਵੀ ਨਹੀਂ ਸੀਗਾ ਗੁਰਦੁਆਰੇ ਦਾ, ਨਾ ਹੀ ਮੈਂ ਉਹਦੇ ਵੱਲ ਧਿਆਨ ਦਿੱਤਾ। ਜਦੋਂ ਮੈਂ ਅੱਗੇ ਆਈ ਥੋੜ੍ਹਾ ਜਿਹਾ 5-7 ਕਦਮ ਧਨੀ ਰਾਮ ਚਾਹ ਵਾਲੇ ਦੀ ਦੁਕਾਨ ਤੋਂ, ਗਰੀਨ ਵਿਊ ਪਾਰਕ ਤੋਂ ਅੱਗੇ ਆਈ ਤਾਂ ਉੱਥੇ ਇੱਕ ਹੋਰ ਮੋਟਰਸਾਈਕਲ ਵਾਲਾ ਖੜ੍ਹਾ ਸੀਗਾ। ਮੈਨੂੰ ਇਹ ਨਹੀਂ ਪਤਾ ਸੀ ਉਹਦੇ ਨਾਲ ਦਾ, ਸ਼ਾਇਦ ਉਹ ਉਹਦੇ ਨਾਲ ਹੀ ਰਲਿਆ ਹੋਇਆ ਸੀਗਾ ਅਤੇ ਉਹ ਮੈਨੂੰ ਕਹਿੰਦਾ, ਇਹ ਬੰਦਾ ਕੀ ਪੁੱਛਦਾ ਪਿਆ ਸੀਗਾ? ਮੈਂ ਕਿਹਾ ਇਹ ਬੰਦਾ ਪੁੱਛਦਾ ਸੀਗਾ ਕੋਈ ਗੁਰਦੁਆਰੇ ਦਾ ਪੁੱਛਦਾ ਪਿਆ ਸੀ ਮੇਰੇ ਕੋਲੋਂ ਅਤੇ ਮੈਨੂੰ ਪਤਾ ਨਹੀਂ ਸੀ, ਮੈਂ ਆ ਗਈ। ਅਤੇ ਫਿਰ ਮੈਂ ਚੱਲਣ ਲੱਗੀ, ਉਹ ਕਹਿੰਦਾ, ਨਹੀਂ ਨਹੀਂ ਆਂਟੀ, ਰੁਕ ਰੁਕ ਜਾਓ, ਤੁਸੀਂ ਜਾਓ ਨਾ, ਇਹ ਤਾਂ ਬੜਾ ਪਹੁੰਚਿਆ ਹੋਇਆ ਸੰਤ ਆ, ਤੁਹਾਨੂੰ ਕਿੱਦਾਂ ਬੁਲਾ ਲਿਆ, ਮੈਂ ਤਾਂ ਇਹਦੇ ਮਗਰ ਮਗਰ ਫਿਰਦਾ ਪਿਆ ਹਾਂ। ਅਤੇ ਫਿਰ ਆਪਣੀਆਂ ਸਟੋਰੀਆਂ ਦੱਸਣ ਲੱਗ ਪਿਆ। ਮੈਂ ਤਾਂ ਇੰਨੇ 'ਚ ਹੀ ਉਹ ਵੀ ਪਤਾ ਨਹੀਂ ਪਹਿਲਾਂ ਉਹ ਕਿਤੇ ਗਾਇਬ ਹੋ ਗਿਆ ਇੱਕਦਮ, ਫਿਰ ਆ ਗਿਆ ਉੱਥੇ। ਜਦੋਂ ਆਇਆ ਤਾਂ ਉਹ ਮੈਨੂੰ ਕਹਿੰਦਾ, ਤੁਹਾਡੇ ਤੋਂ ਤੁਰ ਨਹੀਂ ਹੁੰਦਾ ਔਰ ਦੂਸਰਾ ਤੁਹਾਡੀ ਅੱਖ ਕਮਜ਼ੋਰ ਆ ਇਹ ਸੱਜੇ ਵਾਲੇ ਪਾਸੇ ਦੀ। ਮੈਂ ਕਿਹਾ ਇਹ ਤਾਂ ਬੜਾ ਸੱਚ ਦੱਸਦਾ ਪਿਆ। ਇੰਨੇ ਨੂੰ ਫਿਰ ਉਹਨੇ ਪਤਾ ਨਹੀਂ ਮੈਨੂੰ ਕੀ ਕੀਤਾ ਕੀ ਨਹੀਂ, ਮੇਰਾ ਜਿਹੜਾ ਸਿਰ ਸੀਗਾ ਉਹ ਥੋੜ੍ਹਾ ਸੁੰਨ ਸੁੰਨ ਜਿਹਾ ਹੋ ਗਿਆ ਅਤੇ ਬਾਅਦ 'ਚ ਕਹਿੰਦਾ, ਆਪਣੀ ਅੰਗੂਠੀ ਲਾਹ ਕੇ ਦਿਓ, ਮੈਂ ਨਾ ਤੁਹਾਨੂੰ ਦੁਬਾਰਾ ਦਊਂਗਾ, ਤੁਸੀਂ ਬਿਲਕੁਲ ਠੀਕ ਹੋ ਜਾਓਗੇ। ਅਤੇ ਮੈਂ ਕੁਛ ਨਹੀਂ ਸੋਚਿਆ, ਫਟਾਫਟ ਅੰਗੂਠੀ ਲਾਹ ਕੇ ਦੇ ਦਿੱਤੀ। ਕਹਿੰਦਾ ਟੋਪਸ ਵੀ ਲਾਹ ਦਿਓ। ਮੈਂ ਕਿਹਾ ਨਹੀਂ, ਮੈਂ ਟੋਪਸ ਨਹੀਂ ਲਾਹੁਣੇ ਹੈਗੇ। ਅਤੇ ਉਹਨੇ ਉਹ ਅੰਗੂਠੀ ਮੇਰੇ ਸਾਹਮਣੇ ਇੱਕ ਰੁਮਾਲ ਕੱਢਿਆ, ਉਹਦੇ 'ਚ ਰੱਖੀ, ਅਖਬਾਰ ਦੇ ਪੇਪਰ 'ਚ ਲਪੇਟ ਕੇ ਰੱਖ ਲਈ ਅਤੇ ਉਹਨੂੰ ਗੱਠ ਮਾਰ ਦਿੱਤੀ। ਜਦੋਂ ਉਹਨੇ ਮੈਨੂੰ, ਮੈਂ ਕਿਹਾ ਮੇਰੀ ਅੰਗੂਠੀ ਨਾਲ ਨਾ ਲੈ ਜਾਈਂ ਕਿਤੇ। ਅਤੇ ਜਦੋਂ ਉਹਨੇ ਮੈਨੂੰ ਕਹਿੰਦਾ ਨਹੀਂ ਤੁਹਾਨੂੰ ਵਾਪਸ ਕਰ ਦੇਣੀ, ਦੇਖਿਓ ਹੁਣੇ। ਅਤੇ ਫਿਰ ਜਦੋਂ ਉਹਨੇ ਮੈਨੂੰ ਵਾਪਸ ਕੀਤੀ, ਮੈਂ ਕਹਿੰਦਾ ਘਰ ਜਾ ਕੇ ਖੋਲ੍ਹਿਓ ਉਹਨੂੰ, ਪਰ ਮੈਂ ਉੱਥੇ ਖੋਲ੍ਹ ਇੰਨੇ ਨੂੰ ਉਹ ਦੂਸਰੇ ਨੂੰ ਕਹਿੰਦਾ ਤੂੰ ਮੈਨੂੰ ਉੱਥੇ ਕੁ ਡਰੋਪ ਕਰ ਦੇਂਗਾ, ਅਤੇ ਉਹ ਨਾਲ ਲੈ ਕੇ ਉਹਨੂੰ ਦੌੜ ਗਿਆ। ਅਤੇ ਜਦੋਂ ਮੈਂ ਖੋਲ੍ਹ ਕੇ ਥੋੜ੍ਹੀ ਕੁ ਦੂਰ ਅੱਗੇ ਜਾ ਕੇ ਖੋਲ੍ਹੀ ਤਾਂ ਉਹਦੇ ਵਿੱਚ ਉਹ ਰੁਮਾਲ ਦੇ ਵਿੱਚ ਕਿੰਨੀ ਸਾਰੀ ਭੰਗ ਸੀਗੀ, ਤਾਂ ਵਿੱਚ ਹੋਰ ਕੁਛ ਨਹੀਂ, ਅੰਗੂਠੀ ਹੈ ਨਹੀਂ ਸੀ।
ਕਿੰਨੇ ਗ੍ਰਾਮ ਦੀ ਮੁੰਦਰੀ ਸੀ ਆਂਟੀ ਜੀ?
4 ਗ੍ਰਾਮ ਦੀ ਸੀ।
ਤੇ ਇਹ ਸੋਨੇ ਦੀ ਅੰਗੂਠੀ ਸੀਗੀ?
ਹਾਂਜੀ, ਸੋਨੇ ਦੀ।
ਕਿੰਨਾ ਕੁ ਨੁਕਸਾਨ ਹੋਇਆ ਜੀ ਤੁਹਾਡਾ?
30,000 ਦਾ ਨੁਕਸਾਨ ਹੋ ਗਿਆ, 28,000 ਦਾ ਹੋ ਗਿਆ।
ਠੀਕ ਹੈ। 28-30 ਹਜ਼ਾਰ ਦਾ।
ਹਾਂਜੀ।
ਤੇ ਪੁਲਿਸ ਨੂੰ ਤੁਸੀਂ ਦਿੱਤੀ ਸ਼ਿਕਾਇਤ ਵੀ?
ਹਾਂ, ਪੁਲਿਸ ਨੂੰ ਮੈਂ ਇਨਫੋਰਮ ਕੀਤਾ ਸੀ, FIR ਦਰਜ ਕਰਾਈ ਸੀ।
ਹਾਂਜੀ।
ਅਤੇ ਉਹਨਾਂ ਨੂੰ ਇੱਕ ਸਰਦਾਰ ਸੀ, ਇਹ SHO ਸੀ ਜਾਂ ਕੋਈ ਇਸੇ ਕੰਮ ਲਈ ਉਹਨਾਂ ਨੂੰ ਲਾਇਆ ਹੋਇਆ ਹੈ ਸ਼ਾਇਦ। ਅਤੇ ਉਹ ਫੁਟੇਜ ਦੇਖਣ ਆਏ ਸੀ ਤਾਂ ਉਹਨਾਂ ਨੂੰ ਸਾਡੇ ਮੇਰੇ ਨਾਲ ਹੀ ਆ ਗਏ ਸੀ ਉਹ, ਅਤੇ ਉਹਨਾਂ ਨੇ ਦਿਖਾਈ ਨਹੀਂ, ਕਹਿੰਦੇ 4 ਵਜੇ ਆਇਓ। ਫਿਰ 4 ਵਜੇ ਦਿਖਾ ਕੇ ਅਤੇ।
ਕੀ ਮੰਗ ਕਰਦੇ ਹੋ ਤੁਸੀਂ, ਪੁਲਿਸ ਨੂੰ ਕੀ ਕਹਿਣਾ ਚਾਹੁੰਦੇ ਹੋ?
ਪੁਲਿਸ ਉਸ ਬੰਦੇ ਦੀ ਇਨਕੁਆਇਰੀ ਕਰੇ, ਉਹਦੀ ਫੁਟੇਜ ਮਿਲ ਗਈ ਹੋਈ ਹੈ, ਅਤੇ ਮੇਰੀ ਅੰਗੂਠੀ ਵਾਪਸ ਕਰੋ। ਸਾਰੇ ਸ਼ਹਿਰਾਂ ਵਿੱਚ ਵਾਪਸ ਕਰਾਉਂਦੇ ਹੀ, ਲੱਭ ਹੀ ਲੈਂਦੇ ਆ ਦੇਖ ਕੇ ਇੱਦਾਂ।
ਕਿੰਨੀ ਉਮਰ ਹੈ ਤੁਹਾਡੀ ਆਂਟੀ ਜੀ?
ਮੇਰੀ 62 ਦੇ ਕਰੀਬ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.